ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਹੋਰ ਨਿਊ ਵਲੌਗ ਵਿੱਚ। ਅੱਜ ਹੈਗਾ ਏਕਮ ਦਾ ਬਰਥਡੇ। ਆਪਾਂ ਸ਼ਾਮ ਦੇ ਟਾਈਮ ਤੋਂ ਹੀ ਵਲੌਗ ਸਟਾਰਟ ਕਰ ਰਹੇ ਹਾਂ। ਸੈਲੀਬ੍ਰੇਟ ਕਰਨ ਲੱਗੇ ਹਾਂ ਆਪਾਂ ਬਰਥਡੇ ਏਕਮ ਦਾ। ਸਵੇਰ ਦੇ ਆਪਾਂ ਤਿਆਰੀਆਂ 'ਚ ਲੱਗੇ ਹੋਏ ਸੀਗੇ, ਤਿਆਰੀਆਂ ਵਿਆਹ ਦੀਆਂ ਕਰ ਰਹੇ ਹਾਂ। ਵਿਆਹ ਜਾਣਾ ਸੀਗਾ ਆਪਾਂ ਨੂੰ ਕੱਲ੍ਹ, ਸੋ ਇਸ ਲਈ ਤਿਆਰੀਆਂ ਦੇ ਚੱਕਰ 'ਚ ਥੋੜ੍ਹਾ ਜਿਹਾ ਲੇਟ ਵੀ ਹੋ ਗਏ ਹੈ ਨਾ। ਲੇਟ ਸੈਲੀਬ੍ਰੇਟ ਕਰਨ ਲੱਗੇ ਹਾਂ ਬਰਥਡੇ। ਮੇਰੀ ਫਰੈਂਡ ਆ ਗਈ, ਦਰਾਣੀ ਆ ਗਈ, ਮੰਮੀ ਡੈਡੀ ਆ ਗਏ, ਸਾਰੇ ਜਣੇ ਰਲ ਮਿਲ ਕੇ ਬਰਥਡੇ ਸੈਲੀਬ੍ਰੇਟ ਕਰਦੇ ਹਾਂ ਆਪਾਂ। Happy birthday Ekam. Thank you. ਉੱਧਰ ਮੇਰੀ ਫਰੈਂਡ ਬੈਠੀ ਹੈ, ਨੰਦਨੀ ਬੈਠੀ ਹੈ, ਨਾਲ ਬੈਠੀ ਹੈ ਮੇਰੀ ਦਰਾਣੀ ਤੇ ਬਾਕੀ ਸਾਰੀ ਫੈਮਿਲੀ। ਦਿਖਾਉਂਦੀ ਆ ਤੁਹਾਨੂੰ ਕੀ ਕਰ ਰਹੇ ਆ, ਉਹ ਵੀ ਦਿਖਾਵਾਂ। ਉਹ ਦੇਖੋ, ਬੈਠੇ ਆ ਸਾਰੇ ਜਣੇ, ਟੀਵੀ ਦੇਖ ਰਹੇ ਆ। ਸਾਰੀ ਫੈਮਿਲੀ ਇੱਧਰ ਬੈਠੀ ਹੈ। ਕੇਕ ਕੱਟ ਲਓ ਪਹਿਲਾਂ, ਆ ਜਾਓ।
ਇਹ ਕੱਪੜੇ ਮੇਰੇ
ਇੱਧਰ
ਫੇਵਰੇਟ ਕੱਪੜੇ
ਪਏ ਹੋਣੇ ਹੁਣ ਵੀ ਬਾਣੀ ਯਾਦ ਆ ਕੇ ਜਾ ਕੇ ਪਾ ਲਈ ਕੱਪੜੇ ਤੇਰੇ। ਵੀਡੀਓ ਦੇਖ ਕੇ ਕਹਿ ਰਹੀ ਹੈ ਫੇਵਰਿਟ ਕੱਪੜੇ ਮੇਰੇ। ਓ
देखी, सारे दिखेंगे, मन्नत भी आएगी।
ਅਰਮਾਨ, ਰੱਖ ਲੈ ਕੇਕ, ਰੱਖ। ਚਲੋ ਸਾਰੇ ਜਣੇ, ਲੈ ਅਰਮਾਨ ਕੇਕ ਪਕੜ। ਰੋਕ ਦੋ ਉਸ ਨੂੰ, ਫਿਰ ਦੇਖ ਲਿਓ ਉੱਥੇ ਤੇ ਹੀ ਹੈ। ਰੋਕ ਜੋ। ਏਕਮ ਦੇ ਨਾ ਬਰਥਡੇ ਦੀ ਚੱਲ ਰਹੀ ਹੈ ਇੱਧਰ ਵੀਡੀਓ, ਦੇਖ ਰਹੇ ਸੀ ਸਾਰੇ ਬੈਠੇ।
Pink colour.
ਰਾਤ ਹੋਈ ਹੈ, ਕਲਰ ਨਹੀਂ ਚੇਂਜ ਹੁੰਦੇ।
मैं देखो, दिख लाल रहा।
ਏਕਮ ਖੜਿਆ। ਏਕਮ ਬੈਠ ਜਾ, ਬੈਠ ਜਾ, ਬਹਿ ਜਾ।
अपनी सीट ले।
ਲੈ ਅਰਮਾਨ।
चल जा जाना।
ਓਏ, ਕੇਕ ਨਾ ਕੱਟ।
<laughs> फोन लेकर आ रही है, केक ना कट्टी।
वहीं छोड़ आई, कह रही है अमन मैनू तो लेकर आ रही है। दूसरे रूम में फोटो कर लो।
एकम पा, एकम पा, एकम एकम लेटता।
फोटो कर, फोटो कर दो इसमें। कौन सा फोन? ये ये वाला ले। इसमें फोटो, इसमें फोटो। अरमान तो वीडियो बना।
Happy birthday to.
तो की चुप है बड़ा भाई, ਗੀਤ ਨਹੀਂ ਗਾਏ।
ਮੰਨੂ ਸੀ।
ਮੰਮਾ ਨੇ तो की ਚੁੱਪ ਹੈ, ਤੈਨੇ ਕੀ ਨਹੀਂ ਗਾਇਆ ਅੱਜ?
ਮੰਨੂ ਨਹੀਂ।
उसके हाथ में फोन है, ਉਹਨੂੰ ਪਤਾ ਆਵਾਜ਼ ਇਸੇ ਤਰ੍ਹਾਂ ਆਣੀ ਹੈ।
ये बच्चा तूने क्या गाया था?
ये चमचा लिया मन्नू। बाड़ी।
तूने भी नहीं गाया?
चमचा चलिया।
क्यों? क्या एक तू मेरा कहूँ।
ले, क्या बात है?
दो दिन ठहर के कर लेंगे ਆਪਾਂ।
ले, ये भी कोई बात।
ਫਿਰ ਰੱਜ ਕੇ ਖਾਂਦੇ ਹੈ।
ਹੋਰ।
ਹਾਜ਼ਮ ਕਰਕੇ ਅੰਦਰ ਆ ਲੱਗਦੀ।
है। ਫਿੱਕਾ ਵੀ ਤਾਂ ਲਾਣਾ।
ਇਹ ਖੜਾ।
ਪਰ ਕਾ ਚਮਚਾ ਖਵਾਉਂ ਮੈਂ।
ਜਿੰਨਾ ਮਰਜ਼ੀ ਖਿਲਾ ਦੇ, ਅਗਲੇ ਨੂੰ ਭੁੱਖ ਲੱਗ ਰਹੀ ਹੈ। ਕਹਿ ਰਹੇ ਲੇਟ ਕਰੀ ਜਾ ਰਹੀ ਹੈ, ਲੇਟ ਕਰੀ ਜਾ ਰਹੇ ਹੈ।
ਦੇਖ ਬਾਹਰ ਬਾਹਰ ਚੱਕ ਦੇ ਮੈਨੂੰ। ਆਓ ਤੇਰੇ ਛੱਡ ਵਾਹ ਬਈ।
ले भाई, उस दिन तो मैं पैरा था। नहीं भाई, इस टाइम तो जोगी पर बैठे थे।
ਅਗਲਾ ਪਹੁੰਚ ਗਿਆ ਤਾਂ ਆਪਣੀ ਨਾਨੀ ਕੇ ਘਰਾਂ ਇਸ ਟਾਈਮ ਤੋਂ।
ਲੈ ਵੀ, ਕਿਹੜਾ ਤੇਰਾ ਵਾ?
ਲਗਾਣੀ।
ਮੈਨੂੰ ਫੜਾਏਗਾ।
ਲੈ।
ਕਿਸੇ ਨੂੰ ਕਹਿ ਰਹੇ ਦੇਣੇ ਨੇ ਹੈ।
ਮੈਂ ਕਹਿ ਰਿਹਾ ਬਾਅਦ ਪਾ ਦੀ।
ਅੱਛਾ, ਲੈ ਲੈ।
उसमें उससे दे दो।
ਕੋਈ ਨੀ।
किसी ने लेने।
ਚੱਲ ਬਾਏ ਵੀ ਬਾ। ਚੱਲ ਵੀ ਲੱਟਾ।
ਚਾਚੂ
बनानी।
ਜੋ ਮਰਜ਼ੀ ਬਣਾ ਲੈ।
ਅਰਵਾਣੀ ਨਹੀਂ ਬੈਠਦੀ।
ਜਾ।
ਜਾ ਬਾਣੀ, ਬਹਿ ਜਾ ਤੂੰ ਵੀ ਪੁੱਤ।
बाद में चला।
ਚੱਲ ਮਰਜ਼ੀ ਹੈ ਤੇਰੀ।
ਕਿਹੜੀ ਲੈ ਗਈ?
ਲੜਾਈ ਨਾ ਪਾਇਓ, ਹੁਣੀ ਦੱਸ ਦੋ।
ਅਰਮਾਨ ਮੇਰੇ ਲਈ ਪੈਸੇ ਜੇ ਮੈਂ ਡਾਲੀ ਸਾਡੇ ਕੋਲ।
ਓਕੇ, ਚੱਲ ਬਾਣੀ ਆ ਜਾ ਹੁਣ।
ਮੂੰਹ ਨਾ ਲਵੇੜੀ, ਪਹਿਲਾਂ ਦੇ ਰਿਹਾ ਬਾਹਰ ਨਹੀਂ।
ਠੰਡ ਹੈ ਬਈ, ਧੋਇਆ ਨਹੀਂ ਜਾਂਦਾ ਹੈਗਾ।
आज सारे में शुरुआत यही करा।
ਖਿਲਾਵਾਂਗੇ।
देख ले, देख ले।
चेरी लगा देना नाक पे, इसकी चिपक भी जाएगी।
ਕਾਫੀ ਲੇਟ ਆਇਆ ਹੈ।
हाँ।
ਸਾਢੇ ਪੰਜ ਵਜੇ ਤੋਂ ਵਹੀਂ ਚਲੇ ਸਹਾਰਨਪੁਰ ਤੇ ਸਰਸੀ ਵੇ ਤੇ।
ਬਸ ਇੱਕ ਮਿੰਟ।
बस बस
चल।
ਸਰਸੀ ਵਾ।
ਦਸ ਸਾਢੇ ਦਸ ਵਜੇ ਵੀ ਆਏ।
ਆਪਣੀ ਗੱਡੀ ਉਹ ਲੱਗੇ ਤੇ ਹੈਂ।
ਹਾਂ, ਪੰਜ ਵਜੇ।
ਹਲੋ ਛੋਕਰਾ, ਅੱਛਾ।
ਪੰਜ
स्कूल में देख।
ਪੰਜ ਤੇ ਲੱਗੇ, ਚਲੋ ਠੀਕ ਆ, ਇਹ ਦੋ ਘੰਟੇ ਦਾ ਰਸਤਾ।
पूरी खा ले लो।
ਹਾਂ, ਬਸ ਆਂਦੇ ਮੇਰਾ ਰਸਤੇ ਮੇਰਾ ਚਾਹ।
ਖਾ ਜਾ, ਖਾ ਜਾ।
ਆਹੋ, ਚੱਲ ਉਹ ਦੋ ਘੰਟੇ ਦਾ ਰਸਤਾ ਸਾਡਾ।
ਦੋ ਘੰਟੇ ਦਾ ਰਸਤਾ।
ਕਿਵੇਂ ਸ਼ੁਰੂ?
ਓਹੋ।
ये तो
ਖਾ ਜਾ ਏਕਮ, ਖਾ ਜਾ, ਉਤਾਰ ਉਤਾਰ ਕੇ ਖਾ ਜਾ।
ਨਾ ਚਲਾ ਗਿਆ।
लक्की तो मुंह से ही खाएगा ना। अरे ये चिपक जाएगा मत्थे पे जो वेफर है ना।
ਦੁਬਾਰੇ ਕਰ ਲੈ ਟਰਾਈ ਮੀਤ।
नहीं नहीं, ये वेफर ये वेफर चिपक जाएगा।
ਉਹ ਉਤਰਨੇ ਵਾਲਾ, ਉਤਰ ਟੀ-ਸ਼ਰਟ ਪਾ ਗਿਰਾ।
ਕੋਈ ਨਹੀਂ।
ਉਹਨੂੰ ਹੀ ਲੈ।
ਸਾਫ਼ ਕਰ ਲੈ, ਰੁਕ ਜਾ।
ਸ਼ੀਸ਼ੇ ਵਾਲੇ।
ਦੇਖ ਲੋ ਬਾਣੀ ਨੂੰ।
ਤੁਸੀਂ ਰੋਕ ਕੇ ਚਲੇ ਗਏ ਇੱਥੇ।
देख लो एकम को, देख लो भाई सारे जने, एकम की वीडियो देख लो। बैठ जाओ ਸਾਰੇ, ਬੈਠ ਜਾਓ। ਕੇਕ ਕਟਿੰਗ ਕਰਨ ਤੋਂ ਬਾਅਦ ਸਾਰੇ ਜਣੇ ਬੈਠ ਗਏ ਨੇ ਟੀਵੀ ਦੇਖਣ ਲਈ। ਤੁਹਾਨੂੰ ਦੱਸਿਆ ਹੀ ਹੈ ਕਿ ਏਕਮ ਦੇ ਨਾ ਬਰਥਡੇ ਦੀ ਵੀਡੀਓ ਲਗਾ ਰੱਖੀ ਸੀਗੀ, ਉਹਦੇ ਵਿੱਚ ਏਕਮ ਸੀਗਾ ਪੰਜ ਸਾਲ ਦਾ, ਉਹ ਵੀਡੀਓ ਲਗਾਈ ਹੋਈ ਹੈ। ਉਦੋਂ ਇਹਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ। ਸਾਰੇ ਜਣੇ ਬੈਠੇ ਉਹ ਦੇਖ ਰਹੇ ਨੇ, ਮੈਂ ਅਤੇ ਮੇਰੀ ਦਰਾਣੀ ਦੋਨੋਂ ਜਣੇ ਕੇਕ ਦੇ ਰਹੇ ਹਾਂ ਖਾਣ ਲਈ। ਨਾਲ ਬੱਚਿਆਂ ਦੀ ਫਰਮਾਇਸ਼ 'ਤੇ ਆਏ ਸੀਗੇ ਬਰਗਰ ਅਤੇ ਰੋਲ, ਰੋਲ ਬਰਗਰ ਦੀ ਪਾਰਟੀ। ਡੈਡੀ ਜੀ ਅਤੇ ਏਕਮ ਦੇ ਡੈਡੀ ਦੋਨੋਂ ਜਣੇ ਡਰਾਇੰਗ ਰੂਮ ਦੇ ਵਿੱਚ ਬੈਠੇ ਸੀਗੇ। ਬਾਕੀ ਜਿੰਨੇ ਵੀ ਜਣੇ ਸੀਗੇ ਅਸੀਂ ਬੈੱਡਰੂਮ ਦੇ ਵਿੱਚ ਬੈਠੇ ਏਕਮ ਦੇ ਬਰਥਡੇ ਦੀ ਵੀਡੀਓ ਦੇਖ ਰਹੇ ਨੇ। ਸਾਰੇ ਆਪਣੇ ਆਪ ਨੂੰ ਦੇਖ ਕੇ ਖੁਸ਼ ਹੋ ਰਹੇ ਸੀਗੇ ਕਿ ਸੱਤ ਸਾਲਾਂ ਦੇ ਵਿੱਚ ਕਿੰਨਾ ਫਰਕ ਪੈ ਗਿਆ ਸਾਰਿਆਂ ਦੇ ਵਿੱਚ।
ਹਾਸੀ ਮਜ਼ਾਕ ਚੱਲ ਰਿਹਾ ਸੀਗਾ। ਅਤੇ ਫਾਈਨਲੀ ਆਪਣੇ ਲੱਲੇ ਦਾ ਮੈਂ ਬਰਥਡੇ ਮਨਾ ਲਿਆ। ਅੱਜ ਏਕਮ ਦੇ ਬਰਥਡੇ ਵਾਲਾ ਦਿਨ ਇੰਨਾ ਬਿਜੀ ਸੀਗੀ ਮੈਂ, ਇੰਨਾ ਬਿਜੀ ਸੀਗੀ ਨਾ ਕਿ ਰਾਤ ਨੂੰ ਕੇਕ ਕੱਟਣ ਦਾ ਟਾਈਮ ਵੀ ਜਿਹੜਾ ਅੱਠ ਵੱਜ ਗਏ ਸੀਗੇ, ਕਿਉਂਕਿ ਆਪਾਂ ਹੁਣ ਤਿੰਨ ਚਾਰ ਦਿਨ ਲਗਾਤਾਰ ਰਹਿਣਾ ਵਿਆਹ ਦੇ ਵਿੱਚ। ਦੋ ਵਿਆਹ ਇਕੱਠੇ ਨੇ, ਦੋਨਾਂ ਵਿਆਹਾਂ ਦੇ ਲਈ ਹੈ ਨਾ ਕੱਪੜੇ ਪ੍ਰੈਸਾਂ ਕਰਨੀਆਂ, ਸੈਟਿੰਗ ਕਰਕੇ ਰੱਖਣੀ ਸਾਰਾ ਸਮਾਨ। ਫਿਰ ਆਪਣੇ ਜੋ ਰਿਲੇਟਿਵ ਨੇ ਹੈ ਨਾ, ਲੋਕਲ ਮੈਰਿਜ ਹੈ ਇੱਕ, ਰਿਲੇਟਿਵ ਨੇ ਜਿਹੜੇ ਆਪਣੇ ਸਾਂਝੇ ਨੇ, ਸੋ ਆਪਣੇ ਘਰੇ ਵੀ ਰੌਣਕਾਂ ਲੱਗਣੀਆਂ। ਇਸ ਚਾਅ ਦੇ ਵਿੱਚ ਮੈਂ ਸਾਰੀ ਤਿਆਰੀ ਆਪਣੀ ਨਾ ਇੱਕ ਦਿਨ ਪਹਿਲਾਂ ਅੱਜ ਹੀ ਕਰਕੇ ਰੱਖਤੀ ਕਿ ਫਿਰ ਟਾਈਮ ਨਹੀਂ ਲੱਗਣਾ ਹੈ ਨਾ। ਸਾਰੀਆਂ ਤਿਆਰੀਆਂ ਫਾਈਨਲ ਕਰਕੇ ਆਪਾਂ ਸਵੇਰੇ ਜਾਣਾ ਫਿਰ ਵਿਆਹ। ਤੁਹਾਨੂੰ ਮਿਲਦੇ ਹਾਂ ਵਿਆਹ 'ਚ।